ਵਾਰ ਫਿਰ ਤੋਂ ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਆਉਂਦੇ ਪੰਜ ਸੱਤ ਦਿਨਾਂ ਦੇ ਮੌਸਮ ਦੀ। ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਕਿਸ ਤਰ੍ਹਾਂ ਰਹੇਗਾ, ਕਿਹੜੇ ਇਲਾਕਿਆਂ ਵਿੱਚ ਅੱਜ ਮੀਂਹ ਦੇ ਅਸਾਰ ਕਿੰਨੇ ਕੁ ਦੇਖਣ ਨੂੰ ਮਿਲਣਗੇ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੌਸਮ ਵਿਭਾਗ ਨੇ ਵੈਬਸਾਈਟ ਉੱਤੇ ਕਿਹੜੇ ਅਲਰਟ ਜਾਰੀ ਕੀਤੇ ਗਏ ਹਨ, ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਅਸਾਰ ਬਣ ਸਕਦੇ ਹਨ, ਸੈਟੇਲਾਈਟ ਇਮੇਜ ਕੀ ਕਹਿ ਰਹੀ ਹੈ, ਮਾਡਲ ਕੀ ਕਹਿ ਰਹੇ ਨੇ, ਉਸ ਅੱਗੇ ਡਿਟੇਲ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਮੌਸਮ ਦੀ ਅਪਡੇਟ ਦੀ ਗੱਲ ਕਰੀਏ, ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਪੰਜਾਬ ਦੀ ਗੱਲ ਕਰੀਏ ਤਾਂ ਇਸ ਵੇਲੇ ਮੌਸਮ ਠੀਕ ਠਾਕ ਹੈ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਆਪਾਂ ਨੂੰ ਬਹੁਤੇ ਖੇਤਰਾਂ ਦੇ ਵਿੱਚ ਹਲਕੀ ਧੁੱਪ ਦੇਖਣ ਨੂੰ ਮਿਲੀ, ਓਵਰਆਲ ਮੌਸਮ ਠੀਕ ਠਾਕ ਸੀਗਾ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਹਲਕੀ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ। ਬਾਕੀ ਆਉਂਦੇ ਅਠਤਾਲੀ ਘੰਟਿਆਂ ਦੀ ਗੱਲ ਕਰੀਏ, ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਬਦਲੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਹੁੰਦੇ ਦਿਖਾਈ ਦੇਣਗੇ। ਜੇਕਰ ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਟੈਂਪਰੇਚਰ ਸਭ ਤੋਂ ਵੱਧ ਤੇਈ ਪੁਆਇੰਟ ਦੋ ਡਿਗਰੀ ਟੈਂਪਰੇਚਰ ਅਨੰਦਪੁਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲਿਆ। Overall temperature, average temperature point seven ਆਪਾਂ ਨੂੰ ਘੱਟ ਦੇਖਣ ਨੂੰ ਮਿਲ ਰਿਹਾ ਹੈ। ਬਾਕੀ ਓਵਰਆਲ ਟੈਂਪਰੇਚਰ ਠੀਕ ਠਾਕ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਆਉਂਦੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਜਿਹੜਾ ਸਿਸਟਮ ਦੀ ਗੱਲ ਕੀਤੀ ਸੀਗੀ, ਸਿਸਟਮ ਪੰਜਾਬ ਦੇ ਵਿੱਚ ਆਪਾਂ ਨੂੰ ਤਕਰੀਬਨ ਅੱਜ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ। ਬਹੁਤੇ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ ਦੇ ਅਸਾਰ ਟੁੱਟਵੇਂ ਤੌਰ ਤੇ ਦੇਖਣ ਨੂੰ ਮਿਲ ਸਕਦੇ ਹਨ। ਉਮੀਦ ਹੈ ਕਿ ਕਿਤੇ ਨਾ ਕਿਤੇ ਛਰਾਟੇ ਅਤੇ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਸਕਦੇ ਹਨ। ਹਲਕੀ ਤੋਂ ਦਰਮਿਆਨੀ ਗੜੇਮਾਰੀ ਵੀ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ। ਮੁੱਖ ਤੌਰ ਤੇ ਜਿਹੜੇ ਇਲਾਕੇ ਪ੍ਰਭਾਵਿਤ ਹੋ ਸਕਦੇ ਹਨ, ਉਮੀਦ ਹੈ ਕਿ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਅਸਾਰ ਬਣ ਸਕਦੇ ਹਨ। ਖਾਸ ਕਰਕੇ ਮਾਝੇ ਦੇ, ਦੁਆਬੇ ਦੇ, ਪੁਆਧ ਦੇ ਤੇ ਮਾਲਵੇ ਦੇ ਖੇਤਰ ਇਹਨਾਂ ਵਿੱਚ ਸ਼ਾਮਿਲ ਹੋਣਗੇ। ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਜ਼ਿਲ੍ਹਿਆਂ ਵਿੱਚ ਹਲਕੀ ਟੁੱਟਵੇਂ ਛਰਾਟੇ ਮੀਂਹ ਦੇ ਦੇਖਣ ਨੂੰ ਮਿਲ ਸਕਦੇ ਹਨ। ਬਾਕੀ ਗੱਲ ਕਰੀਏ ਤਾਂ ਖਾਸ ਕਰਕੇ ਜਿਹੜੇ ਹੋਰ ਇਲਾਕੇ ਹੋਣਗੇ, ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਮੋਹਾਲੀ, ਚੰਡੀਗੜ੍ਹ, ਰੋਪੜ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਹਲਕੇ ਤੋਂ ਟੁੱਟਵੇਂ ਬੱਦਲਵਾਈ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹਰਿਆਣੇ ਅਤੇ ਰਾਜਸਥਾਨ ਦੇ ਵੀ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਹਰਿਆਣੇ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ, ਰਾਜਸਥਾਨ ਦੇ ਵਿੱਚ ਤਕਰੀਬਨ ਹਨੂੰਮਾਨਗੜ੍ਹ ਅਤੇ ਅਨੂਪਗੜ੍ਹ ਦੇ ਵਿੱਚ ਆਪਾਂ ਨੂੰ ਕੁਝ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਤੋਂ ਦਰਮਿਆਨੇ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ। ਇਸ ਤੋਂ ਇਲਾਵਾ ਜੇ ਹਰਿਆਣੇ ਦੇ ਨਾਲ ਲੱਗਦੇ ਪੰਜਾਬ ਦੇ ਇਲਾਕਿਆਂ ਦੀ ਗੱਲ ਕਰੀਏ, ਤਕਰੀਬਨ ਕਿਤੇ ਨਾ ਕਿਤੇ ਹਲਕੇ ਤੇ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ। ਓਵਰਆਲ ਮੌਸਮ ਠੀਕ ਠਾਕ ਰਹੇਗਾ। ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਖਾਸ ਕਰਕੇ ਜਿਹੜੀ ਹਿਮਾਚਲ ਦੇ ਨਾਲ ਲੱਗਦੀ ਬੈਲਟ ਹੋ ਗਈ, ਇਹਨਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ। ਨੰਗਲ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਬਾਕੀ ਰੂਪਨਗਰ ਹੋ ਗਿਆ, ਇਹਨਾਂ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨ ਮੀਂਹ ਦੇਖਣ ਨੂੰ ਮਿਲਣਗੇ। ਹੋਰ ਇਲਾਕੇ ਹੋ ਗਏ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ। ਅੱਗੇ ਜੇ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਵੀ ਜੀ ਐਫ ਐਸ ਮਾਡਲ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਕਿਤੇ ਨਾ ਕਿਤੇ ਮੀਂਹ ਦੇ ਅਸਾਰ ਦੇਖਣ ਨੂੰ ਮਿਲਣਗੇ। ਇਹ ਹਵਾ ਤਕਰੀਬਨ ਅਰਬ ਸਾਗਰ ਤੋਂ ਪੰਜਾਬ ਦੇ ਵਿੱਚ ਚੱਕਰਵਰਤੀ ਰੂਪ ਦੇ ਵਿੱਚ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ। ਤਕਰੀਬਨ ਇਹ ਰਾਜਸਥਾਨ, ਹਰਿਆਣੇ ਦੇ ਉੱਤੋਂ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ ਤੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਵਾ ਠੀਕ ਠਾਕ ਦੇਖਣ ਨੂੰ ਮਿਲੇ। ਤਕਰੀਬਨ ਇਹ ਸਿਸਟਮ ਦਾ ਅਸਰ ਆਪਾਂ ਨੂੰ ਸਵੇਰ ਤੋਂ ਹੀ ਬਹੁਤੇ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਦੋ ਤਰੀਕ ਤੱਕ ਸਿਸਟਮ ਐਕਟੀਵੇਟ ਰਹੇਗਾ। ਤਕਰੀਬਨ ਸਵੇਰ ਤੱਕ ਇਸ ਦਾ ਅਸਰ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਵੀ ਬੈਕ ਟੂ ਬੈਕ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਤਕਰੀਬਨ ਤਿੰਨ ਦੀ ਸ਼ਾਮ ਤੋਂ ਲੈ ਕੇ ਕਹਿ ਸਕਦੇ ਹਾਂ ਚਾਰ ਦੇ ਵਿੱਚ ਸਿਸਟਮ ਪ੍ਰਭਾਵਿਤ ਕਰੇਗਾ ਤੇ ਪੰਜ ਅਤੇ ਛੇ ਤਰੀਕ ਨੂੰ ਹਲਕੇ ਤੋਂ ਦਰਮਿਆਨੇ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਹਨ।
ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਛੇ, ਸੱਤ, ਅੱਠ ਤਰੀਕ ਨੂੰ ਮੌਸਮ ਜ਼ਿਆਦਾਤਰ ਲਗਭਗ ਖੁਸ਼ਕ ਰਹੇਗਾ। ਠੰਡੀਆਂ ਹਵਾਵਾਂ ਫਿਰ ਤੋਂ ਚੱਲਣਗੀਆਂ, ਕਿਉਂਕਿ ਪਹਾੜਾਂ ਦੇ ਵਿੱਚ ਇਹ ਸਿਸਟਮ ਜਿਹੜੇ ਹਲਕੇ ਦਰਮਿਆਨੀ ਤੌਰ ਤੇ ਬਰਫ਼ਬਾਰੀ ਦੇ ਕੇ ਜਾਣਗੇ, ਜਿਸ ਨਾਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸ਼ੀਤ ਲਹਿਰ ਦਾ ਅਸਰ ਦੇਖਣ ਨੂੰ ਮਿਲੇਗਾ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਟੈਂਪਰੇਚਰ ਦੇ ਵਿੱਚ ਗਿਰਾਵਟ ਆਉਂਦੇ ਦਿਨਾਂ ਵਿੱਚ ਵੀ ਦੇਖਣ ਨੂੰ ਮਿਲੇਗੀ। ਮੌਸਮ ਵਿਭਾਗ ਨੇ ਵੀ ਯੈਲੋ ਅਲਰਟ ਜਾਰੀ ਕਰ ਦਿੱਤੇ ਗਏ ਹਨ ਮੀਂਹ ਦੇ ਲਈ। ਕਹਿ ਸਕਦੇ ਹਾਂ ਕਿ ਟੁੱਟਵੇਂ ਤੌਰ ਤੇ ਕਈ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਕਾਰਵਾਈਆਂ ਅਗਲੇ ਚੌਵੀ ਅਠਤਾਲੀ ਘੰਟਿਆਂ ਵਿੱਚ ਦੇਖਣ ਨੂੰ ਮਿਲਣਗੀਆਂ। ਇਸ ਸਿਸਟਮ ਦਾ ਅਸਰ ਆਪਾਂ ਨੂੰ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤਿੰਨ, ਚਾਰ, ਪੰਜ ਅਤੇ ਇਹ ਇਹਨਾਂ ਦੇ ਵਿੱਚ ਆਪਾਂ ਨੂੰ ਹਲਕੇ ਲੈਵਲ ਦੇ ਮੀਂਹ ਦੇ ਅਸਾਰ ਦੇਖਣ ਨੂੰ ਮਿਲ ਸਕਦੇ ਹਨ। ਫਿਲਹਾਲ ਆਉਂਦੇ ਦਿਨਾਂ ਤੱਕ ਇਹ ਸਿਸਟਮ ਐਕਟੀਵੇਟ ਰਹੇਗਾ। ਚਾਰ ਅਤੇ ਪੰਜ ਤੇ ਛੇ ਤਰੀਕ ਨੂੰ ਕੁਝ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਪੰਜ ਤਰੀਕ ਦੀ ਗੱਲ ਕਰੀਏ, ਪੰਜ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਤੌਰ ਤੇ ਬੱਦਲਵਾਈ ਕੁਝ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਅਤੇ ਪੰਜ ਤਰੀਕ ਦੇ ਮੌਸਮ ਵਿਭਾਗ ਦੇ ਦੇ ਮਾਡਲ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਵੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਸ਼ੋਅ ਕੀਤੀ ਗਈ ਹੈ। ਇਸ ਦੀ ਜਾਣਕਾਰੀ ਪਿਛਲੀ ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।